ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਦੇ ਹੱਥੋਂ ਜਿਹੜਾ ਹਾਦਸਾ ਹੋਇਆ, ਜਿਹੜਾ ਟਰੱਕ ਹਾਦਸਾ ਹੋਇਆ, ਉਸ ਤੋਂ ਬਾਅਦ ਭਾਰਤੀ ਮੀਡੀਆ ਦੇ ਵੱਲੋਂ ਤੇ ਸੋਸ਼ਲ ਮੀਡੀਆ ਦੇ ਵੱਲੋਂ ਕਿਹੜੀ-ਕਿਹੜੀ ਗੱਲ ਕੀਤੀ ਕਰਾਈ ਜਾ ਰਹੀ ਹੈ, ਇਹਦੇ ਉੱਤੇ ਚਰਚਾ ਜ਼ਰੂਰ ਕਰਨੀ ਬਣਦੀ ਹੈ। ਭਾਰਤੀ ਮੀਡੀਆ ਦੇ ਕੁਝ ਅੰਗ ਇਹ ਗੱਲ ਕਹਿੰਦੇ ਜੀ ਕਿ ਮੁੰਡੇ ਦੇ ਕੋਲੋਂ ਜਿਹੜਾ ਇਹ ਹਾਦਸਾ ਹੋਇਆ, ਇਹ ਪੰਜਾਬੀ ਨੌਜਵਾਨ ਨੇ ਜਿਹੜਾ ਹਾਦਸਾ ਕਰ ਦਿੱਤਾ, ਇਹਦੇ ਕਰਕੇ ਉਹਨੂੰ ਬਣਦੀ ਸਰਦੀ ਸਜ਼ਾ ਮਿਲੂਗੀ ਤੇ ਉਹ ਸਜ਼ਾ ਦਾ ਹੱਕਦਾਰ ਹੈ। ਪਰ ਕਿਉਂਕਿ ਅਸੀਂ ਪੰਜਾਬੀ ਹਾਂ ਤੇ ਪੰਜਾਬੀ ਹੋਣ ਦੇ ਨਾਤੇ ਅਸੀਂ ਇਹ ਚਾਹੁੰਦੇ ਸਾਰੇ ਹੀ ਕਿ ਇਸ ਮੁੰਡੇ ਦੇ ਕੋਲੋਂ ਗਲਤੀ ਤਾਂ ਹੋਈ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਸ ਗੱਲ ਤੋਂ ਮੁਨਕਰ ਕੋਈ ਵੀ ਨਹੀਂ ਹੋ ਸਕਦਾ ਕਿ ਤਿੰਨ ਬੇਕਸੂਰ ਮਰੇ ਆ, ਉਹਦੇ ਕੋਲੋਂ ਗਲਤੀ ਹੋਈ ਆ, ਇਸ ਗੱਲ ਨੂੰ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਪਰ ਉਹਨੂੰ ਘੱਟ ਤੋਂ ਘੱਟ ਸਜ਼ਾ ਮਿਲੇ। ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੰਗਲ ਦੀ ਅੱਗ ਵਾਂਗੂ ਇੱਕ ਗੱਲ ਫੈਲੀ ਹੈ ਕਿ ਹਰਜਿੰਦਰ ਸਿੰਘ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ, ਪਰ ਇਹ ਗੱਲ ਫੈਲਾਉਣ ਵਾਲੇ ਲੋਕਾਂ ਦੇ ਕੋਲੇ ਉੱਕਾ ਹੀ ਜਾਣਕਾਰੀ ਨਹੀਂ। ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ, ਹੋਈ ਨਹੀਂ ਹੈ। ਉਥੋਂ ਦੇ ਵਕੀਲ ਸਾਹਿਬਾਨ ਨੇ ਗੱਲ ਕਹਿੰਦੇ ਆ ਕਿ ਇੱਕ ਜਣੇ ਦੇ ਕਤਲ ਜਾਂ ਇੱਕ ਜਣੇ ਦੀ ਮੌਤ ਦੇ ਕਰਕੇ ਪੰਦਰਾਂ ਸਾਲ ਤੇ ਪੰਦਰਾਂ ਤੀਆ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ, ਪਰ ਇਉਂ ਨਾ ਸੋਚੋ ਤੇ ਇਉਂ ਨਾ ਆਖੋ ਕਿ ਉਹਨੂੰ ਇਹ ਸਜ਼ਾ ਹੋ ਗਈ ਹੈ। ਹਾਲੇ ਜੱਜ ਸਾਹਿਬ ਦੇ ਵੱਲੋਂ ਜਦੋਂ ਹੁਣ ਆਪਾਂ ਸਾਰਿਆਂ ਨੇ ਉਹ ਵੀਡੀਓ ਰਿਕਾਰਡਿੰਗ ਦੇਖੀ ਆ, ਆਡੀਓ ਰਿਕਾਰਡਿੰਗ ਦੇਖੀ ਆ, ਉਹਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਭਾਈ ਤੁਸੀਂ ਆਪਣਾ ਵਕੀਲ ਕਰਨਾ ਚਾਹੁੰਦੇ ਹੋ, ਤੁਹਾਨੂੰ ਮੌਕਾ ਦਿੱਤਾ ਜਾਂਦਾ। ਮਤਲਬ ਇਹ ਆ ਕਿ ਹਰਜਿੰਦਰ ਸਿੰਘ ਨੂੰ ਆਪਣਾ ਵਕੀਲ ਕਰਨ ਦਾ, ਆਪਣਾ ਪੱਖ ਰੱਖਣ ਦਾ ਮੌਕਾ ਵੀ ਦਿੱਤਾ ਜਾਣਾ। ਹਰਜਿੰਦਰ ਸਿੰਘ ਦੀ ਸੁਣਵਾਈ ਲਗਾਤਾਰ ਹੋਊਗੀ ਤੇ ਹਰਜਿੰਦਰ ਸਿੰਘ ਦੀ ਸੁਣਵਾਈ ਪੱਗ ਬੰਨ੍ਹ ਕੇ ਵੀ ਹੋ ਸਕਦੀ ਆ ਤੇ ਪੱਗ ਤੋਂ ਬਿਨਾਂ ਵੀ ਹੋ ਸਕਦੀ ਆ, ਜਿਵੇਂ ਉਹ ਚਾਹਵੇ, ਇਹ ਉਹਦੇ ਅਧਿਕਾਰ ਖੇਤਰ ਦੇ ਵਿੱਚ ਆ। ਇਹ ਨਹੀਂ ਕਿ ਉਹਦੀ ਪੱਗ ਕਿਸੇ ਨੇ ਲਾਹ ਲਈ, ਕਿਉਂਕਿ ਚਰਚਾ ਇਹ ਵੀ ਚੱਲੀ ਕਿ ਉਹ ਨੰਗੇ ਸਿਰ ਕਿਉਂ ਸੀ ਜਦੋਂ ਅਦਾਲਤ ਦੇ ਵਿੱਚ ਲਿਆਂਦਾ ਗਿਆ। ਇਹ ਉੱਥੋਂ ਦਾ ਕੋਈ ਕਾਨੂੰਨ ਨਹੀਂ ਆ ਕਿ ਭਾਈ ਉਹਨੂੰ ਪੱਗ ਬੰਨ੍ਹਣ ਨਹੀਂ ਦੇਣੀ, ਜਿਹੜੇ ਬੰਦੇ ਤੋਂ ਕੋਈ ਵੀ ਗਲਤੀ ਹੋਈ ਆ, ਕੋਈ ਵੀ ਕਸੂਰ ਹੋਇਆ, ਉਹਨੂੰ ਨੰਗੇ ਸਿਰ ਲੈ ਕੇ ਆਉਣਾ। ਉਥੋਂ ਦੇ ਕਾਨੂੰਨ ਦੇ ਵਿੱਚ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਆ। ਇਹ ਉੱਥੋਂ ਦੇ ਕਾਨੂੰਨੀ ਮਾਹਰ ਕਹਿੰਦੇ ਅਮਰੀਕਾ ਦੇ, ਉਹ ਕਹਿੰਦੇ ਜੀ ਜਦੋਂ ਹੁਣ ਇਹਦਾ ਨੰਗਾ ਸਿਰ ਸੀ, ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਭਾਈ ਪੁਲਿਸ ਨੇ ਮੌਕਾ ਨਾ ਦਿੱਤਾ ਹੋਵੇ ਵੀ ਭਾਈ ਜਲਦੀ ਜਲਦੀ ਉਹ ਆਪਣੀ ਪੱਗ ਬੰਨ੍ਹ ਲੈਂਦਾ, ਸ਼ਾਇਦ ਹਰਜਿੰਦਰ ਸਿੰਘ ਪੱਗ ਬੰਨ੍ਹਣੀ ਨਾ ਚਾਹੁੰਦਾ ਹੋਵੇ, ਇਹ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ। ਖੈਰ, ਹਰਜਿੰਦਰ ਸਿੰਘ ਦੀ ਸਜ਼ਾ ਘਟ ਜਾਵੇ, ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਗੱਲ ਦੀ ਇੱਛਾ ਪਾਲਦੇ ਆ। ਸਾਨੂੰ ਇਹ ਗੱਲ ਕਹਿਣੀ ਚਾਹੀਦੀ ਜੀ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ, ਪਰ ਹਾਲੇ ਇੰਨੀ ਛੇਤੀ ਹੁੰਦੀ ਨਹੀਂ ਸਜ਼ਾ ਵੀ ਭਾਈ ਉੱਥੋਂ ਕੈਲੀਫੋਰਨੀਆ ਤੋਂ ਬੰਦਾ ਫੜ ਕੇ ਫਲੋਰੀਡਾ ਦੇ ਵਿੱਚ ਲਿਆਂਦਾ ਤੇ ਨਾਲ ਦੀ ਨਾਲ ਜੱਜ ਸਾਹਿਬਾਨ ਨੇ ਗੱਲ ਕਹਿਤੀ ਵੀ ਆਹ ਲਓ ਜੀ ਪੰਤਾਲੀ ਸਾਲ ਦੇ ਲਈ ਹੁਣ ਅੰਦਰ। ਇਉਂ ਨਹੀਂ ਹੁੰਦਾ। ਇਹ ਕਾਹਲੀ ਦੇ ਵਿੱਚ ਜਿਵੇਂ ਅਸੀਂ ਪੰਜਾਬੀ ਕਈ ਵਾਰੀ ਸੋਸ਼ਲ ਮੀਡੀਆ ਤੇ ਠੋਲੇ ਛੱਡ ਬੈਠੇ ਆ, ਇਹ ਉਸ ਪ੍ਰਕਿਰਿਆ ਦਾ ਇੱਕ ਹਿੱਸਾ। ਹੋ ਸਕਦਾ ਘੱਟ ਸਜ਼ਾ ਹੋਵੇ, ਹੋ ਸਕਦਾ ਪੰਤਾਲੀ ਸਾਲ ਦੀ ਹੋਵੇ, ਪਰ ਇਹ ਆਉਂਦੇ ਸਮੇਂ ਦੇ ਵਿੱਚ ਸੁਣਵਾਈਆਂ ਤੋਂ ਬਾਅਦ ਜਿਹੜੀ ਗੱਲ ਤੈਅ ਹੋਣੀ ਆ, ਇੱਕਦਮ ਇਹ ਗੱਲ ਮਿੰਟਾਂ ਸਕਿੰਟਾਂ ਦੇ ਵਿੱਚ ਜਾਂ ਕੁਝ ਦਿਨਾਂ ਦੇ ਵਿੱਚ ਤੈਅ ਨਹੀਂ ਹੁੰਦੀ। ਉਸ ਤੋਂ ਅਗਲੀ ਗੱਲ ਇਹ ਆ ਪੰਜਾਬ ਦੇ ਵਿੱਚ ਤੇ ਪੰਜਾਬੋਂ ਬਾਹਰਲੇ ਬਹੁਤ ਸਾਰੇ ਲੋਕਾਂ ਨੇ ਪਟੀਸ਼ਨ ਦੇ ਉੱਤੇ ਦਸਤਖਤ ਕੀਤੇ ਆ। ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਪਟੀਸ਼ਨ ਦੇ ਉੱਤੇ ਦਸਤਖਤ ਹੋਏ ਆ, ਦਸਤਖਤੀ ਮੁਹਿੰਮ ਚੱਲੀ ਆ। ਇਹਦਾ ਉੱਥੋਂ ਦੇ ਕਾਨੂੰਨ ਦੇ ਉੱਤੇ ਕੀ ਅਸਰ ਪੈਂਦਾ, ਅਦਾਲਤੀ ਫੈਸਲੇ ਦੇ ਉੱਤੇ ਕੀ ਅਸਰ ਪੈਂਦਾ, ਇਹਦੇ ਬਾਰੇ ਤਾਂ ਨਹੀਂ ਪਤਾ, ਪਰ ਇਹਦੇ ਨਾਲ ਇੱਕ ਗੱਲ ਦਾ ਜ਼ਰੂਰ ਪ੍ਰਗਟਾਵਾ ਹੁੰਦਾ ਕਿ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ, ਦੁਨੀਆ ਭਰ ਦੇ ਵਿੱਚ ਵਸਦੇ ਡਰਾਈਵਿੰਗ ਕਿੱਤੇ ਨਾਲ ਜੁੜੇ ਹੋਏ ਲੋਕ ਆਪਣੇ ਖੇਤਰ ਦੇ ਇੱਕ ਭਾਈਬੰਦ ਜਾਂ ਆਪਣੀ ਜ਼ੁਬਾਨ ਦੇ, ਆਪਣੇ ਦੇਸ਼ ਦੇ, ਆਪਣੇ ਸੂਬੇ ਦੇ ਭਾਈਬੰਦ ਦੇ ਪੱਖ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਖੜ ਗਏ ਆ। ਇਹ ਗੱਲ ਆ ਮੇਨ। ਉਥੋਂ ਦੇ ਕਾਨੂੰਨ ਦੇ ਉੱਤੇ ਇਸ ਗੱਲ ਦਾ ਕੀ ਅਸਰ ਪੈਂਦਾ, ਸਮੇਂ ਨੇ ਦੱਸਣਾ। ਪਰ ਗੱਲ ਇਹ ਜੀ ਕਿ ਪ੍ਰਗਟਾਵਾ ਇਹ ਆ ਕਿ ਅਸੀਂ ਤੇਰੇ ਨਾਲ ਖੜੇ ਆ, ਤੇ ਹੋ ਸਕਦਾ ਉੱਥੋਂ ਦੇ ਕਾਨੂੰਨ ਤੇ ਵੀ ਅਸਰ ਪੈਂਦਾ ਹੋਵੇ, ਇਹ ਉੱਥੋਂ ਦੇ ਕਾਨੂੰਨੀ ਮਾਹਰ ਵੱਧ ਜਾਣਦੇ ਆ। ਪਰ ਹੁਣ ਦੇਖੋ ਸਿਆਸਤ ਕਿਵੇਂ ਆ, ਹੁਣ ਹਰਜਿੰਦਰ ਸਿੰਘ ਦੇ ਨਾਂ ਦੇ ਉੱਤੇ ਸਿਆਸਤ ਕਿਵੇਂ ਚੱਲੀ ਆ। ਮੈਂ ਤੁਹਾਨੂੰ ਥੋੜੀ ਜਿਹੀ ਗੱਲ ਪੜ੍ਹ ਕੇ ਸੁਣਾਉਣਾ ਵੀ ਉੱਥੇ ਡਰਾਮਾ ਕਿਵੇਂ ਛਿੜਿਆ। ਕਿਉਂਕਿ ਜਦੋਂ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਤੋਂ ਲੈ ਕੇ ਆਏ ਜੀ ਫਲੋਰੀਡਾ ਦੇ ਵਿੱਚ, ਉਸ ਤੋਂ ਬਾਅਦ ਪਤਾ ਲੱਗਾ ਕਿ ਲੈਫਟੀਨੈਂਟ ਗਵਰਨਰ ਜੇ ਕਾਲਿੰਸ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਮੁਲਜ਼ਮ ਨੂੰ ਇਹ ਲੱਗਾ ਸੀ ਕਿ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਏਗਾ, ਪਰ ਉਸ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਉਣ ਦੇ ਲਈ ਵਾਪਸ ਲਿਆਂਦਾ ਗਿਆ। ਤੇ ਪੁਰਾਣੇ ਰਿਕਾਰਡਾਂ ਤੋਂ ਪਤਾ ਲੱਗਾ, ਹੁਣ ਇਹ ਗੱਲ ਗੌਰ ਕਰਨ ਵਾਲੀ ਆ ਕਿ ਪੁਰਾਣੇ ਰਿਕਾਰਡਾਂ ਤੋਂ ਪਤਾ ਲੱਗਾ ਕਿ ਹਰਜਿੰਦਰ ਸਿੰਘ ਅੰਗਰੇਜ਼ੀ ਭਾਸ਼ਾ ਦੇ ਵਿੱਚ ਨਿਪੁੰਨ ਨਹੀਂ ਸੀ, ਉਹ ਅੰਗਰੇਜ਼ੀ ਭਾਸ਼ਾ ਦੇ ਮੁਲਾਂਕਣ ਦੇ ਵਿੱਚ ਫੇਲ ਹੋ ਗਿਆ ਸੀ। ਬਾਰਾਂ ਮੌਖਿਕ, ਯਾਨੀ ਕਿ ਆਪਾਂ ਜਿਹੜੇ ਵਰਬਲੀ ਗੱਲਾਂ ਕਰਦੇ ਆ, ਜਿਹੜੇ ਉਹਨੂੰ ਸਵਾਲ ਪੁੱਛੇ ਗਏ, ਬਾਰਾਂ ਮੌਖਿਕ ਸਵਾਲਾਂ ਦੇ ਵਿੱਚੋਂ ਸਿਰਫ ਦੋ ਦੇ ਉਹ ਸਹੀ ਉੱਤਰ ਦੇ ਸਕਿਆ ਸੀ। ਇਹ ਵੀ ਗੱਲ ਕਹੀ ਗਈ ਆ ਕਿ ਉਹਨੇ ਚਾਰ ਹਾਈਵੇ ਟ੍ਰੈਫਿਕ ਚਿੰਨ੍ਹਾਂ ਦੇ ਵਿੱਚੋਂ ਸਿਰਫ ਇੱਕ ਦੀ ਪਛਾਣ ਕੀਤੀ ਸੀ, ਪਰ ਫਿਰ ਵੀ ਕੈਲੀਫੋਰਨੀਆ ਤੋਂ ਲਾਇਸੈਂਸ ਪ੍ਰਾਪਤ ਕਰਨ ਦੇ ਵਿੱਚ ਉਹ ਕਾਮਯਾਬ ਰਿਹਾ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਗੱਲ ਵਾਰ-ਵਾਰ ਇਸ ਗੱਲ ਨੂੰ ਚੁੱਕਿਆ ਜਾ ਰਿਹਾ ਕਿ ਭਾਈ ਉਹ ਤਾਂ ਜੀ ਸਿਰਫ ਇੱਕ ਚਿੰਨ੍ਹ ਨੂੰ ਪਛਾਣ ਸਕਿਆ ਸੀ ਜਦੋਂ ਪ੍ਰੈਕਟੀਕਲ ਹੁੰਦਾ, ਉਹ ਤਾਂ ਜੀ ਸਿਰਫ ਤੇ ਸਿਰਫ ਦੋ ਸਵਾਲਾਂ ਦੇ ਉੱਤਰ ਦੇ ਸਕਿਆ ਸੀ ਜ਼ੁਬਾਨੀ ਤੌਰ ਤੇ। ਤੁਹਾਡੀ ਆਪਸੀ ਇੱਥੇ ਰਾਜਨੀਤੀ ਕਿਸ ਤਰੀਕੇ ਦੀ ਆ? ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਸਰਕਾਰ ਟਰੰਪ ਆ, ਕਿਉਂਕਿ ਟਰੰਪ ਦੀ ਸਰਕਾਰ ਆ, ਤੇ ਕੈਲੀਫੋਰਨੀਆ ਦੇ ਵਿੱਚ ਸੂਬਾਈ ਸਰਕਾਰ ਹੋਰ ਆ। ਜਿਹੜੀ ਉੱਥੋਂ ਦੀ ਸਰਕਾਰ ਆ, ਟਰੰਪ ਸਰਕਾਰ, ਉਹਦੇ ਅਧਿਕਾਰੀ ਇਸ ਵੇਲੇ ਕੈਲੀਫੋਰਨੀਆ ਦੀ ਸਰਕਾਰ ਨੂੰ, ਉੱਥੋਂ ਦੇ ਪ੍ਰਸ਼ਾਸਨ ਨੂੰ ਨਿਸ਼ਾਨੇ ਦੇ ਉੱਤੇ ਲੈ ਰਹੇ ਆ। ਤੁਸੀਂ ਦੇਖੋ ਵੀ ਇਹਦੇ ਵਿੱਚ ਹਰਜਿੰਦਰ ਸਿੰਘ ਦਾ ਕਸੂਰ ਤਾਂ ਕੋਈ ਨਹੀਂ। ਜੇ ਉਹਨੇ ਉਦੋਂ ਦੋ ਸਵਾਲਾਂ ਦੇ ਹੀ ਉੱਤਰ ਦਿੱਤੇ ਜ਼ੁਬਾਨੀ ਤੌਰ ਤੇ, ਜੇ ਉਹਨੇ ਇੱਕ ਹੀ ਪਛਾਣ ਚਿੰਨ੍ਹ ਨੂੰ ਪਛਾਣਿਆ, ਜੇਕਰ ਉਹਨੂੰ ਅੰਗਰੇਜ਼ੀ ਉਦੋਂ ਨਹੀਂ ਆਉਂਦੀ ਤਾਂ ਤੁਸੀਂ ਉਹਨੂੰ ਲਾਇਸੈਂਸ ਜਾਰੀ ਕਿਉਂ ਕੀਤਾ ਭਾਈ? ਇਹ ਤਾਂ ਫਿਰ ਤੁਹਾਡੇ ਆਪਣੇ ਰੌਲੇ ਆ ਨਾ, ਜਿਵੇਂ ਕਿ ਭਾਰਤ ਦੇ ਵਿੱਚ ਰੌਲੇ ਹੁੰਦੇ ਆ ਵੀ ਕੇਂਦਰ ਦੇ ਵਿੱਚ ਹੋਰ ਸਰਕਾਰ ਆ, ਸੂਬੇ ਦੇ ਵਿੱਚ ਹੋਰ ਸਰਕਾਰ ਆ। ਕੇਂਦਰ ਦੀ ਸਰਕਾਰ ਕਹਿੰਦੀ ਜੀ ਸੂਬੇ ਦੀ ਸਰਕਾਰ ਨੇ ਆਹ ਕੁਛ ਕਿਉਂ ਕੀਤਾ, ਸੂਬੇ ਦੀ ਸਰਕਾਰ ਕਹਿੰਦੀ ਵੀ ਤੁਸੀਂ ਆਹ ਕੁਝ ਇਉਂ ਕੀਤਾ। ਮਤਲਬ ਤੁਹਾਡੇ ਆਪਸੀ ਲੜਾਈਆਂ ਝਗੜਿਆਂ ਦੇ ਵਿੱਚ ਇੱਕ ਬੰਦੇ ਦੀ ਆਜ਼ਾਦੀ, ਇੱਕ ਬੰਦੇ ਦਾ ਭਵਿੱਖ ਕਿਵੇਂ ਖਤਰੇ ਦੇ ਵਿੱਚ ਪੈ ਸਕਦਾ ਹੈ? ਅਸਲ ਵਿੱਚ ਟਰੰਪ ਸਰਕਾਰ ਆ ਜਿਹੜੀ, ਉਹ ਦੱਸਣਾ ਚਾਹੁੰਦੀ ਆ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਅੰਗਰੇਜ਼ੀ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਦਾ ਹੱਥ ਤੰਗ ਆ, ਉਹ ਡਰਾਈਵਿੰਗ ਦੇ ਲਾਇਕ ਨਹੀਂ ਆ।
ਟਰੰਪ ਸਰਕਾਰ ਦੇ ਕੋਲੇ ਇਸ ਵੇਲੇ ਇੱਕ ਬਹੁਤ ਵੱਡਾ ਪੱਤਾ ਆ ਗਿਆ ਕਿ ਆਹ ਦੇਖੋ ਜੀ, ਅਣਸਿੱਖੇ ਬੰਦੇ ਜਾਂ ਵੱਖ-ਵੱਖ ਹੋਰ ਦੇਸ਼ਾਂ ਦੇ ਵਿੱਚੋਂ ਆਏ ਹੋਏ ਲੋਕ, ਜਿਨ੍ਹਾਂ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ, ਜਿਨ੍ਹਾਂ ਨੂੰ ਉਦੋਂ ਚਿੰਨ੍ਹ ਪਛਾਣਨੇ ਵੀ ਨਹੀਂ ਆਉਂਦੇ ਸੀ, ਜਿਹੜੇ ਕਿ ਸਵਾਲਾਂ ਦੇ ਉੱਤਰ ਵੀ ਨਹੀਂ ਦੇ ਸਕੇ ਤੇ ਜਿਹੜੇ ਗਲਤ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਵੜੇ ਆ, ਉਹਨਾਂ ਨੂੰ ਸੂਬਾਈ ਸਰਕਾਰਾਂ ਜਿਹੜੀਆਂ ਕਿ ਸਾਡੇ ਮੁਤਾਬਕ ਨਹੀਂ, ਉਹ ਕਿਸ ਤਰੀਕੇ ਦੇ ਨਾਲ ਛੋਟਾਂ ਦਿੰਦੀਆਂ ਰਹੀਆਂ ਤੇ ਅੱਜ ਸਾਡੇ ਦੇਸ਼ ਦੇ ਵਿੱਚ ਲੋਕਾਂ ਦੇ ਕਤਲ ਹੋ ਰਹੇ, ਮੌਤਾਂ ਹੋ ਰਹੀਆਂ। ਉਹ ਅਸਲ ਦੇ ਵਿੱਚ ਇਹਨਾਂ ਦੀ ਆਪਸੀ ਝੇੜੇ ਵਾਲੀ ਗੱਲ ਵੀ ਆ। ਇਹ ਉਵੇਂ ਹੀ ਆ ਜਿਵੇਂ ਕਿ ਭਾਰਤ ਦੇ ਵਿੱਚ ਕੇਂਦਰ ਤੇ ਸੂਬਾਈ ਸਰਕਾਰਾਂ ਦੇ ਰੌਲੇ ਪੈਂਦੇ ਆ। ਪਰ ਇਸ ਦੌਰਾਨ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਪੰਜਾਬੀਆਂ ਨੇ ਜਿਵੇਂ ਦਰਿਆ ਦਿਲੀ ਦਿਖਾਈ ਆ, ਉਹਨੂੰ ਸਲਾਮ ਕਰਨੀ ਬਣਦੀ ਆ। ਮੈਂ ਫੇਰ ਇਹ ਗੱਲ ਕਹਿਣਾ, ਉਹਨੇ ਗਲਤੀ ਕੀਤੀ ਆ ਤੇ ਗਲਤੀ ਦੀ ਸਜ਼ਾ ਮਿਲਣੀ ਆ। ਪਰ ਇਸ ਵੇਲੇ ਪੰਜਾਬੀਆਂ ਨੂੰ ਦੋ ਤਿੰਨ ਕੰਮ ਕਰਨੇ ਚਾਹੀਦੇ ਆ। ਜਿਹੜੇ ਪੀੜਤ ਪਰਿਵਾਰ ਆ, ਜਿਨ੍ਹਾਂ ਦੇ ਤਿੰਨ ਮਰੇ ਆ, ਉਹ ਵੀ ਤਾਂ ਆਮ ਹੀ ਸੀ ਨਾ, ਉਹ ਵੀ ਕਿਹੜਾ ਕੋਈ ਬਹੁਤ ਕੋਈ ਕਹਿ ਲਈਏ ਵੀ ਉਹ ਮਿੱਟੀ ਦੇ ਮਨੁੱਖ ਨਹੀਂ ਸੀਗੇ, ਉਹ ਆਮ ਮਿੱਟੀ ਦੇ ਮਨੁੱਖ ਉਹ ਸੀ, ਆਮ ਲੋਕ ਉਹ ਸੀ, ਵੀ ਉਹ ਕੋਈ ਸਟੀਲ ਦੇ ਬੰਦੇ ਤਾਂ ਹੈ ਨਹੀਂ ਸੀ। ਜਿਹੜੇ ਮਰੇ ਆ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਵੀ ਜ਼ਾਹਰ ਕਰਨੀ ਚਾਹੀਦੀ ਆ ਤੇ ਪੰਜਾਬੀਆਂ ਨੂੰ ਚੰਗੇ ਵਕੀਲਾਂ ਦਾ ਪ੍ਰਬੰਧ ਵੀ ਕਰਨਾ ਚਾਹੀਦਾ। ਹੁਣ ਇੱਥੇ ਬੈਠੇ ਗਾਲਾਂ ਕੱਢੀ ਜਾਈਏ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਬੰਦਾ ਹੋਵੇ ਜੀ ਇੱਥੇ ਜਲੰਧਰ ਦੇ ਵਿੱਚ ਰਹਿਣ ਵਾਲਾ, ਇੱਥੇ ਬੈਠਾ ਹੋਵੇ ਕਿਸੇ ਪਿੰਡ ਦੇ ਵਿੱਚ, ਫਰੀਦਕੋਟ ਬੈਠਾ ਹੋਵੇ, ਗੁਜਰਾਤ ਦੇ ਕਿਸੇ ਸ਼ਹਿਰ 'ਚ ਰਹਿੰਦਾ ਹੋਵੇ, ਉਹਦੇ ਇੱਥੇ ਰੌਲਾ ਪਾਏ ਦਾ ਉੱਥੇ ਕੀ ਅਸਰ ਹੋਣਾ? ਇਹ ਤਾਂ ਉੱਥੋਂ ਦੇ ਵਕੀਲਾਂ ਨੇ ਤੇ ਪੰਜਾਬੀ ਭਾਈਚਾਰੇ ਦੀ ਹਿੰਮਤ ਨੇ ਆਪਦਾ ਕੋਈ ਨਾ ਕੋਈ ਨਤੀਜਾ ਪੇਸ਼ ਕਰਨਾ। ਡਾਕਟਰ ਸਵੈਮਾਨ ਸਿੰਘ ਨੇ ਇਹ ਗੱਲ ਕਹੀ ਆ, ਬੜੀ ਮਹੱਤਵਪੂਰਨ ਗੱਲ ਆ। ਉਹ ਕਹਿੰਦੇ ਜੀ ਅਸੀਂ ਇਸ ਪੀੜਤ ਵਿਅਕਤੀ ਦੇ ਨਾਲ, ਨੌਜਵਾਨ ਦੇ ਨਾਲ ਖੜੇ ਆ, ਇਹਦੇ ਪਰਿਵਾਰ ਦੀ ਫੀਲਿੰਗ ਨੂੰ ਸਮਝਦੇ ਆ ਤੇ ਅਸੀਂ ਇਸ ਪਰਿਵਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ, ਤਰਨ ਤਾਰਨ ਦੇ ਇਸ ਪਰਿਵਾਰ ਨੂੰ, ਕਿ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਅਸੀਂ ਤੁਹਾਨੂੰ ਐਡਵੋਕੇਟ ਮੁਹੱਈਆ ਕਰਾਵਾਂਗੇ। ਕੇਸ ਲੜਨ ਦੇ ਉੱਤੇ ਕਿੰਨੇ ਵੀ ਪੈਸੇ ਲੱਗ ਜਾਣ, ਅਸੀਂ ਲਾਉਣ ਨੂੰ ਤਿਆਰ ਆ। ਸੋ ਇਸ ਤਰੀਕੇ ਦੇ ਨਾਲ ਵੀ ਦੁਨੀਆ ਭਰ ਦੇ ਵਿੱਚੋਂ ਪੰਜਾਬੀਆਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਇਸੇ ਆੜ ਦੇ ਵਿੱਚ ਕਈ ਲੋਕ ਖੱਟੀ ਵੀ ਖੱਟਣਗੇ ਤੇ ਇਹ ਗੱਲ ਉਹਨਾਂ ਦੇ ਪਰਿਵਾਰ ਨੇ ਕਹੀ ਆ। ਮੈਂ ਰਿਪੋਰਟ ਪੜ੍ਹੀ, ਜਿਹੜਾ ਹਰਜਿੰਦਰ ਸਿੰਘ ਆ, ਹਰਨੀਤ ਸਿੰਘ ਜਿਹੜਾ ਉਹਦਾ ਭਰਾ ਫੜਿਆ ਗਿਆ, ਇਹਨਾਂ ਦੇ ਪਰਿਵਾਰਾਂ ਨੇ ਗੱਲ ਕਹੀ ਹੈ ਜੀ ਕਿ ਕਈ ਲੋਕ ਫੰਡ ਇਕੱਠਾ ਕਰਨ ਦੀ ਗੱਲ ਕਰਦੇ ਆ, ਕਿਰਪਾ ਕਰਕੇ ਇਦਾਂ ਨਾ ਕਰੋ, ਕੋਈ ਵੀ ਨਾਂ ਦੀ ਮਸਲੇ ਦੀ ਦੁਰਵਰਤੋਂ ਨਾ ਕੀਤੀ ਜਾਵੇ। ਇਸ ਵੇਲੇ ਜ਼ਰੂਰਤ ਇਹ ਹੈ ਜੀ ਕਿ ਉੱਥੇ ਚੰਗੇ ਵਕੀਲ ਹਾਇਰ ਹੋਣ ਤੇ ਸਾਡੇ ਪੁੱਤ ਨੂੰ, ਸਾਡੇ ਬੱਚੇ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਕੰਮ ਭਾਵੇਂ ਸਜ਼ਾ ਵਾਲਾ ਹੋਇਆ, ਕਾਨੂੰਨ ਮੁਤਾਬਕ ਸਜ਼ਾ ਮਿਲਣੀ, ਪਰ ਘੱਟ ਤੋਂ ਘੱਟ ਸਜ਼ਾ ਮਿਲੇ। ਉਹਨਾਂ ਨੇ ਇਸ ਗੱਲ ਦੇ ਲਈ ਪ੍ਰਗਟਾਵਾ ਕੀਤਾ। ਉਹਨਾਂ ਨੇ ਵੀ ਆਪਦੀ ਇੱਛਾ ਹੀ ਪਾਲੀ ਆ, ਉਹਨਾਂ ਨੇ ਉਲਾਰਵਾਦੀ ਗੱਲ ਨਹੀਂ ਕੀਤੀ ਗੀ। ਉਹ ਕਹਿੰਦੇ ਜੀ ਜਿਹੜੇ ਤਿੰਨ ਮਰੇ ਆ, ਉਹਨਾਂ ਦੇ ਵੀ ਅਸੀਂ ਪਰਿਵਾਰ ਦੀ ਭਾਵਨਾ ਦਾ ਸਤਿਕਾਰ ਕਰਦੇ ਆ, ਉਹਨਾਂ ਦੇ ਨਾਲ ਵੀ ਬਹੁਤ ਵੱਡਾ ਇਸ ਵੇਲੇ ਹਾਦਸਾ ਵਾਪਰ ਗਿਆ, ਪਰ ਕਿਉਂਕਿ ਹਰਜਿੰਦਰ ਸਿੰਘ ਦੀ ਕੋਈ ਦੁਸ਼ਮਣੀ ਨਹੀਂ ਸੀ, ਸੜਕ ਹਾਦਸਾ ਕਿਸੇ ਤੋਂ ਵੀ ਵਾਪਰਦਾ, ਉਹਨਾਂ ਨੇ ਵੀ ਆਪਦਾ ਇਹ ਤਰਕ ਪੇਸ਼ ਕੀਤਾ, ਉਹਨਾਂ ਨੇ ਜਜ਼ਬਾਤ ਇਹ ਪੇਸ਼ ਕੀਤੇ ਆ। ਪੰਜਾਬੀ ਦੁੱਧ ਦੇ ਉਬਾਲ ਵਾਂਗੂ ਇੱਕਦਮ ਉੱਠਦੇ ਵੀ ਆ, ਪਰ ਐਤਕੀ ਦੁੱਧ ਦੇ ਉਬਾਲ ਵਾਲੀ ਗੱਲ ਨਾ ਹੋਵੇ। ਹਰਜਿੰਦਰ ਸਿੰਘ ਦਾ ਮੁੱਦਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਤੇ ਸਿਆਸਤ ਦੇ ਵਿੱਚ ਬਹੁਤ ਵੱਡਾ, ਪਰ ਇਹ ਕਿਤੇ ਹਫ਼ਤੇ ਕੁ ਦਾ ਮੁੱਦਾ ਨਾ ਹੋਵੇ ਤੇ ਇੱਕ ਹਫ਼ਤੇ ਦੇ ਵਿੱਚ ਹਰਜਿੰਦਰ ਸਿੰਘ ਦਾ ਭਵਿੱਖ ਤੈਅ ਨਹੀਂ ਹੋਣਾ, ਇਹ ਵੀ ਗੱਲ ਆ।
Harjinder Singh ਦੇ ਕੇਸ ਦੇ ਉੱਤੇ ਕਈ ਮਹੀਨੇ ਵੀ ਲੱਗ ਸਕਦੇ ਆ ਤੇ ਕਿੰਨੇ ਮਹੀਨੇ ਲੱਗਣੇ ਆ ਇਹ ਉੱਥੋਂ ਦੇ ਕਾਨੂੰਨੀ ਪ੍ਰਬੰਧ ਨੂੰ ਪਤਾ। ਪਰ ਆਪਾਂ ਨੂੰ ਇਹ ਨਾ ਹੋਵੇ ਕਿ ਚਾਰ ਪੰਜ ਸੱਤ ਦਿਨਾਂ ਤੱਕ ਹੋਰ ਵਿਸ਼ਾ ਲੱਭ ਜੇ ਤੇ ਆਪਾਂ ਸਾਰੇ ਉਧਰਲੇ ਪਾਸੇ ਨੂੰ ਤੁਰ ਪਈਏ ਵੀ ਭਾਈ ਹੁਣ ਤਰਨ ਤਾਰਨ ਦੀ ਚੋਣ ਦੇ ਵਿੱਚ ਕੀ ਹੁੰਦਾ, ਨਜ਼ਾਰਾ ਇੱਧਰ ਲੈਨੇ ਆ। ਹੁਣ ਜੀ ਫਲਾਣੀ ਥਾਂ ਦੇ ਉੱਤੇ ਆਹ ਗੱਲ ਹੋ ਗਈ, ਹੁਣ ਸਵਾਦ ਇੱਧਰ ਲੈਨੇ ਆ। ਜੇ ਹੁਣ ਹਰਜਿੰਦਰ ਸਿੰਘ ਵਾਲੀ ਅਸੀਂ ਗੱਲ ਨੂੰ ਮਹਿਸੂਸ ਕੀਤਾ ਵੀ ਉਹਦੀ ਪੀੜ ਨੂੰ ਆਪਦੀ ਪੀੜ ਮਹਿਸੂਸ ਕਰਦੇ ਆ, ਤੇ ਫਿਰ ਲੰਮੇ ਸਮੇਂ ਵਾਸਤੇ ਉਹਦੇ ਪਰਿਵਾਰ ਦੇ ਨਾਲ ਤੇ ਹਰਜਿੰਦਰ ਸਿੰਘ ਦੇ ਨਾਲ ਵਕੀਲਾਂ ਦੇ ਤੌਰ ਦੇ ਉੱਤੇ, ਐਡਵੋਕੇਟਾਂ ਦੀ ਫੀਸ ਦੇ ਤੌਰ ਦੇ ਉੱਤੇ ਖੜਨਾ ਵੀ ਪੈਣਾ। ਪਰ ਇੱਕ ਬੇਨਤੀ ਮੇਰੀ ਹੋਰ ਆ, ਛੇ ਹਜ਼ਾਰ ਦੇ ਕਰੀਬ ਸਟੂਡੈਂਟ ਆ ਜਿਹੜੇ, ਉਹਨਾਂ ਦੇ ਬਾਰੇ ਹੁਣ ਅਮਰੀਕਨ ਦੀ ਅਮਰੀਕਾ ਦੀ ਸਰਕਾਰ ਦੇ ਵੱਲੋਂ, ਉੱਥੋਂ ਦੇ ਵਿਦੇਸ਼ ਮਹਿਕਮੇ ਦੇ ਵੱਲੋਂ ਵੱਡਾ ਫੈਸਲਾ ਕੀਤਾ ਗਿਆ। ਇਹ ਵੀ ਹੁਣ ਗੱਲ ਗੌਰ ਦੇ ਵਿੱਚ ਰੱਖਿਓ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਗ੍ਰੀਨ ਕਾਰਡ ਹੋਲਡਰਾਂ ਨੂੰ ਵੀ ਅਸੀਂ ਡਿਪੋਰਟ ਕਰ ਸਕਦੇ ਹਾਂ ਜੇਕਰ ਤੁਸੀਂ ਨਸ਼ੇ ਦੀ ਵਰਤੋਂ ਕਰਕੇ ਡਰਾਈਵਿੰਗ ਕਰਦੇ ਹੋ, ਤੇ ਜੇਕਰ ਤੁਹਾਡੇ ਕੋਲੇ ਗ੍ਰੀਨ ਕਾਰਡ ਵੀ ਹੈ ਤੇ ਬੀਤੇ ਦੇ ਵੇਲੇ ਵਿੱਚ ਵੀ ਜੇਕਰ ਇਹ ਕੁਝ ਹੋਇਆ ਤੇ ਭਾਈ ਤੁਹਾਨੂੰ ਕਿਸੇ ਵੀ ਅਗਲੀ ਉਕਾਈ ਦੇ ਕਰਕੇ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਉਸ ਤੋਂ ਅਗਲੀ ਗੱਲ ਇਹ ਆ ਵੀ ਛੇ ਹਜ਼ਾਰ ਦੇ ਕਰੀਬ ਜਿਹੜੇ ਸਟੂਡੈਂਟ ਆ, ਜਿਨ੍ਹਾਂ ਦੇ ਬਾਰੇ ਪਤਾ ਲੱਗਾ ਉਹਨੇ ਸੂਚੀ ਬਣਾਈ ਆ, ਉਹਦੇ ਵਿੱਚ ਚਾਰ ਹਜ਼ਾਰ ਦੇ ਕਰੀਬ ਉਹ ਲੋਕ ਆ, ਉਹ ਮੁੰਡੇ ਕੁੜੀਆਂ ਵੱਖ-ਵੱਖ ਦੇਸ਼ਾਂ ਦੇ, ਜਿਨ੍ਹਾਂ ਦੇ ਉੱਤੇ ਅਪਰਾਧਕ ਕਈ ਤਰ੍ਹਾਂ ਦੇ ਕੇਸ ਆ। ਉਹਨਾਂ ਦੇ ਵਿੱਚੋਂ ਕਿਸੇ ਦੇ ਉੱਤੇ ਕੋਈ ਗਲਤ ਡਰਾਈਵਿੰਗ ਦਾ, ਕਿਸੇ ਦੇ ਉੱਤੇ ਕੋਈ ਆ, ਕਿਸੇ ਦੇ ਉੱਤੇ ਕੋਈ ਆ। ਤੇ ਹੁਣ ਉੱਥੋਂ ਦੇ ਕਾਨੂੰਨੀ ਮਾਹਰ ਇਹ ਵੀ ਗੱਲ ਕਰੇ ਜਿਹੜੇ ਕਿ ਇਮੀਗ੍ਰੇਸ਼ਨ ਨਾਲ ਸੰਬੰਧਿਤ ਆ, ਉਹ ਕਹਿੰਦੇ ਕਿ ਆਪਣੇ ਸੋਸ਼ਲ ਮੀਡੀਏ ਦੀ ਵਰਤੋਂ ਕਰਨੀ ਘਟਾਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀਆਂ ਪਾਈਆਂ ਹੋਈਆਂ ਪੋਸਟਾਂ, ਤੁਹਾਡੇ ਵੱਲੋਂ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਉੱਤੇ ਕੱਲੀ ਕੱਲੀ ਅੱਖ ਰਹਿੰਦੀ ਆ। ਸੋ ਮਤਲਬ ਇਹ ਆ ਕਿ ਹਰਜਿੰਦਰ ਸਿੰਘ ਦਾ ਕੀ ਭਵਿੱਖ ਹੋਣਾ ਇਹ ਤਾਂ ਵਕਤ ਨੇ ਬਿਆਨ ਕਰਨਾ, ਕਿਉਂਕਿ ਉਹਦੇ ਭਰਾ ਹਰਨੀਤ ਸਿੰਘ ਨੂੰ ਵੀ ਫੜਿਆ ਹੋਇਆ। ਇਹ ਉਹ ਹਰਨੀਤ ਸਿੰਘ ਨੌਜਵਾਨ ਆ ਜਿਹੜਾ ਕਿ ਹਰਜਿੰਦਰ ਸਿੰਘ ਦੇ ਡਰਾਈਵਿੰਗ ਕਰਨ ਵੇਲੇ ਨਾਲ ਬੈਠਾ ਸੀ, ਜਿਹਨੂੰ ਅਸੀਂ ਮੋਬਾਈਲ ਦੇ ਉੱਤੇ ਵਰਤੋਂ ਕਰਦੇ ਵੇਖਿਆ। ਪਰ ਹੁਣ ਤਮਾਸ਼ਾ ਨਾ ਬਣਾਈਏ ਆਪਾਂ ਵੀ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਹੈ, ਐ ਨਹੀਂ ਹੁੰਦਾਗਾ। ਹਾਂ, ਹਰਨੀਤ ਸਿੰਘ ਨੂੰ ਵੀ ਉਹ ਕਹਿੰਦੇ ਕਿ ਅਸੀਂ ਦੇਸ਼ ਨਿਕਾਲਾ ਦੇਣਾ ਸੀ, ਡਿਪੋਰਟ ਕਰਨਾ, ਕਿਉਂਕਿ ਉਹ ਵੀ ਦੋ ਨੰਬਰ ਦੇ ਵਿੱਚ ਹੀ ਗਿਆ। ਹਰਨੀਤ ਸਿੰਘ ਵੀ ਮੈਕਸੀਕੋ ਵਾਲੀ ਕੰਧ ਟੱਪ ਕੇ ਦੋ ਨੰਬਰ ਦੇ ਵਿੱਚ ਹੀ ਗਿਆ। ਜੇ ਕਿਤੇ ਇਹ ਇੱਕ ਨੰਬਰ 'ਚ ਗਏ ਹੁੰਦੇ ਜਾਂ ਇਹ ਉੱਥੋਂ ਦੇ ਪੱਕੇ ਹੁੰਦੇ, ਸ਼ਾਇਦ ਉੱਥੋਂ ਦਾ ਕਾਨੂੰਨ ਕੁਝ ਹੋਰ ਕਹਿੰਦਾ, ਪਰ ਇੱਥੇ ਗਰਾਊਂਡ ਆ ਜਿਹੜੀ, ਬੇਸ ਆ ਜਿਹੜਾ, ਉੱਥੋਂ ਗਲਤੀ ਸ਼ੁਰੂ ਹੁੰਦੀ ਆ ਤੇ ਫਿਰ ਗਲਤੀ ਦਰ ਗਲਤੀ ਵੱਧਦੀ ਆ, ਤੇ ਫਿਰ ਉਸ ਤੋਂ ਬਾਅਦ ਸੂਬਾਈ ਸਰਕਾਰ ਤੇ ਜਿਹੜੀ ਉੱਥੋਂ ਦੀ ਸਰਕਾਰ ਆ ਟਰੰਪ ਦੀ, ਉਹਨਾਂ ਦੇ ਵਿਚਕਾਰ ਮਤਭੇਦ ਕੈਸੇ ਆ ਉਹ ਵੀ ਉਜਾਗਰ ਹੁੰਦੇ ਆ। ਪਰ ਪੰਜਾਬੀ ਜ਼ਿੰਦਾਬਾਦ, ਪੰਜਾਬੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਹੰਭਲਾ ਮਾਰਨ ਦੀ ਗੱਲ ਕਹੀ ਆ। ਇਹ ਹੰਭਲਾ ਜਿਹੜਾ ਉੱਥੋਂ ਦੇ ਕਾਨੂੰਨ ਦੇ ਉੱਤੇ ਕਿੰਨਾ ਅਸਰ ਪਾਉਂਦਾ ਇਹ ਤਾਂ ਵਕਤ ਬਿਆਨ ਕਰੂਗਾ, ਉਹਦੀ ਸਜ਼ਾ ਨੂੰ ਘਟਾਉਣ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਉਂਦਾ ਵਕਤ ਬਿਆਨ ਕਰੂਗਾ। ਪਰ ਪੰਜਾਬੀਆਂ ਨੇ ਇਹ ਗੱਲ ਦੱਸਤੀ ਆ ਵੀ ਜੇਕਰ ਸਾਡਾ ਆਪਣਾ ਕੋਈ ਭੈਣ ਭਰਾ ਕਿਸੇ ਵੀ ਥਾਂ ਦੇ ਉੱਤੇ ਫਸ ਜਾਵੇ, ਕਿਸੇ ਵੀ ਕਾਰਨ ਦੇ ਕਰਕੇ ਫਸ ਜਾਵੇ, ਤੇ ਅਸੀਂ ਭਾਈ ਨਾਲ ਖੜਦੇ ਹਾਂ। ਪਰ ਇਹ ਗੱਲਾਂ ਚਿਰ ਤੱਕ ਵੀ ਨਿਭਣੀਆਂ ਚਾਹੀਦੀਆਂ। ਇਹ ਗੱਲਾਂ ਥੋੜ੍ਹੇ ਕੁ ਚਿਰ ਵਾਸਤੇ ਨਾ ਹੋਣ ਵੀ ਭਾਈ ਹਫ਼ਤਾ ਕੁ ਸਾਡੇ ਮਨ 'ਚ ਹਮਦਰਦੀ ਰਹੀ ਆ, ਅਸੀਂ ਕਿਹਾ ਜੀ ਹਰਜਿੰਦਰ ਸਿੰਘ ਦੇ ਨਾਲ ਖੜੇ ਆ, ਖੜੇ ਖੜੇ ਆ, ਤੇ ਬਾਅਦ ਦੇ ਵਿੱਚ ਫਿਰ ਹੋਰ ਮੁੱਦੇ ਆ ਗਏ, ਸਾਡਾ ਜਲੌ ਜਿਹਾ ਘਟ ਜਾਂਦਾ ਹੁੰਦਾ। ਇਹ ਵੀ ਗੱਲ ਦਾ ਖਿਆਲ ਰੱਖਿਆ ਜਾਵੇ। ਸੋ ਹਰਜਿੰਦਰ ਸਿੰਘ ਦਾ ਭਵਿੱਖ ਚੰਗਾ ਨਿਕਲੇ, ਹਰਜਿੰਦਰ ਸਿੰਘ ਦੇ ਨਾਲ ਕੋਈ ਵਧੀਕੀ ਨਾ ਹੋਵੇ, ਉਹਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਤੇ ਆਜੋ ਆਪਾਂ ਜਿਹੜੇ ਤਿੰਨ ਜਾਣੇ ਮਾਰੇ ਗਏ ਉਹਨਾਂ ਦੇ ਪਰਿਵਾਰਾਂ ਦੀ ਪੀੜ ਨੂੰ ਵੀ ਮਹਿਸੂਸ ਕਰੀਏ ਤੇ ਭਵਿੱਖ ਦੇ ਵਿੱਚ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆ, ਉੱਥੇ ਕੋਈ ਵੀ ਵਹੀਕਲ ਚਲਾਉਂਦੇ ਆ, ਉੱਥੇ ਭੁਲੇਖੇ ਦੇ ਨਾਲ ਵੀ ਕਦੇ ਕੋਈ ਉਕਾਈ ਨਾ ਕਰੀਏ, ਕੋਈ ਗਲਤੀ ਨਾ ਕਰੀਏ। ਸਮੇਂ ਦੀ ਲੋੜ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਆ।